ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇੱਕ ਖਬਰ ਜੁੜੀ ਆ, ਉਹ ਦਿਬਰੂਗੜ੍ਹ ਜੇਲ੍ਹ ਦੇ ਨਾਲ ਜੁੜੀ ਹੋਈ ਆ, ਅਸਾਮ ਦੇ ਵਿੱਚ, ਜਿੱਥੇ ਭਾਈ amaritpalsingh ਤੇ ਉਹਦੇ ਨੌ ਸਾਥੀ ਹੋਰ ਨੇ, ਭਾਈ ਪੱਪਲਪ੍ਰੀਤ ਸਿੰਘ, ਭਾਈ ਪ੍ਰਧਾਨ ਮੰਤਰੀ ਬਾਜੇਕੇ। ਤੇ ਅੱਜ ਇੱਕ ਇਹ ਦੁੱਖ ਭਰੀ ਖਬਰ ਆ ਕਿ ਜਿਹੜਾ ਹੈਗਾ ਸਰਕਾਰਾਂ ਨੇ, ਚਾਹੇ ਉਹ ਕਿਥੋਂ ਦੀਆਂ ਹੋਣ, ਜੇਲ੍ਹਾਂ ਥਾਣੇ ਚਾਹੇ ਕਿਸੇ ਆਪਣੇ ਇਸ ਦੇਸ਼ ਦੇ ਵਿੱਚ ਕਿਤੇ ਵੀ ਹੋਣ, ਤੇ ਸਿੱਖਾਂ ਦੇ ਨਾਲ ਹਮੇਸ਼ਾ ਉੱਥੇ ਹੀ ਧੱਕਾ ਕੀਤਾ ਜਾਂਦਾ। ਤੁਹਾਨੂੰ ਪਹਿਲਾਂ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਦੀ ਇੱਕ ਮੈਂ ਵੀਡੀਓ ਸੁਣਾਉਣਾ। ਇਹ ਵੀਡੀਓ ਸੁਣ ਕੇ ਬੜਾ ਤਰਸ ਆਉਂਦਾ ਤੇ ਅੱਖਾਂ ਭਰ ਆਉਂਦੀਆਂ ਨੇ ਕਿ ਯਾਰ ਕੀ ਕਸੂਰ ਕੀਤਾ ਉਹਨਾਂ ਪ੍ਰਧਾਨ ਮੰਤਰੀ ਬਾਜੇਕੇ ਨੇ ਜਾਂ ਉਹਨਾਂ ਦੇ ਨਾਲ ਦੇ ਸਿੰਘਾਂ ਨੇ। ਸਰਕਾਰਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਪਾਪੀ ਜਿਹੜੇ ਪਾਪ ਕਮਾਉਂਦੇ ਹੁੰਦੇ ਨਾ, ਕਿਸੇ ਨੂੰ ਨਿਹੱਥੇ ਉੱਤੇ ਕਿਸੇ ਨੂੰ ਵਾਰ ਕਰਦੇ ਆ ਜਾਂ ਨਿਹੱਥੇ ਨੂੰ ਕਿਸੇ ਨੂੰ ਜੇਲ੍ਹਾਂ ਦੇ ਵਿੱਚ, ਥਾਣਿਆਂ ਦੇ ਵਿੱਚ ਡੱਕਦੇ ਆ, ਤੇ ਉਹਨਾਂ ਦਾ ਹਾਸਲ ਲੋਕਾਂ ਦਾ ਬਹੁਤ ਮਾੜਾ ਹੁੰਦਾ ਗਾ। ਤੇ ਆਪਾਂ ਦੂਜੀਆਂ ਪਾਰਟੀਆਂ ਵੱਲ ਦੇਖ ਹੀ ਲਿੱਤਾ ਗਾ, ਤੇ ਸਦਾ ਨਹੀਂ ਇੱਥੇ ਕਹਿੰਦੇ ਹੁੰਦੇ ਆ ਗੁੱਡੀ ਚੜ੍ਹੀ ਰਹਿਣੀ, ਤੇ ਸਾਰਾ ਆਈ ਚਲਾਈ ਆ ਜਿਹੜਾ ਇੱਕ ਵਰਤਾਰਾ ਗਾ ਕੁਦਰਤ ਦਾ, ਤੇ ਉਹ ਭੋਗਣਾ ਵੀ ਪੈਣਾ ਗਾ। ਕਿਸੇ ਨੂੰ ਨਿਹੱਥੇ ਉੱਤੇ ਨੂੰ ਜਿਹੜਾ ਬਿਨ ਕਸੂਰ ਜਿਹੜਾ ਬੰਦਾ ਗਾ, ਉਹਦੇ ਉੱਤੇ ਜਿਹੜਾ ਤਸ਼ੱਦਦ ਕਰਨਾ, ਜਲੀਲ ਕਰਨਾ, ਉਸਨੂੰ ਕੁਆਂ ਬਾੜ 'ਤੇ ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟਣਾ। ਪਹਿਲਾਂ ਮੈਂ ਤੁਹਾਨੂੰ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਦੀ ਇੱਕ ਅਪੀਲ ਹੈ, ਇੱਕ ਬੜੀ ਦਰਦ ਭਰੀ, ਤੁਹਾਨੂੰ ਉਹ ਸੁਣਾਉਣੇ ਆ, ਫਿਰ ਗੱਲਬਾਤ ਕਰਦੇ ਹਾਂ ਆਪਾਂ ਬਾਅਦ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਪਿਤਾ ਪ੍ਰਧਾਨ ਮੰਤਰੀ ਬਾਜੇਕੇ ਅਸਾਮ ਦੀ ਦਿਬਰੂਗੜ੍ਹ ਜੇਲ੍ਹ 'ਚ ਆ, ਤੇ ਉੱਥੇ ਇੱਕ ਖਬਰ ਆਈ ਕਿ ਉੱਥੇ ਸਾਰੇ ਬਹੁਤ ਜ਼ਿਆਦਾ ਬਿਮਾਰ ਆ ਤੇ ਉਹਨਾਂ ਨੂੰ ਕੋਈ ਦਵਾਈ ਦਾਰੂ ਵੀ ਨਹੀਂ ਮਿਲਦਾ ਪਿਆ ਗਾ। ਉੱਥੇ ਦਵਾਈ ਉਹਨਾਂ ਤੱਕ ਪਹੁੰਚਾਉਂਦੀ ਨਹੀਂ ਪਈ ਗੀ। ਉਹ ਆਂਦੇ ਪਏ ਜੇ ਸਰਕਾਰ ਸਾਨੂੰ ਕਹੇ ਕਿ ਅਸੀਂ ਤਾਂ ਦਵਾਈ ਦੇਣੀ ਆ, ਤੇ ਸੈਂਟਰ ਸਰਕਾਰ ਤੇ ਕੋਈ ਕਰੇ ਉੱਥੇ ਦਵਾਈ ਤੇ ਪਹੁੰਚਾਉਣ ਨੂੰ। ਬਹੁਤ ਜ਼ਿਆਦਾ ਬਿਮਾਰ, ਉਹਨਾਂ ਦੇ ਗਲੇ ਤੇ ਉਹਨਾਂ ਦੇ ਹੌਲੀ ਹੌਲੀ ਦੰਦ ਟੁੱਟੀ ਜਾਂਦੇ ਤੇ ਗਲੇ ਬਹੁਤ ਖਰਾਬ ਏ। ਤੇ ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਸੈਂਟਰ ਸਰਕਾਰ ਤੱਕ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਲਈ ਇਸ ਬੱਚੇ ਦੀ ਵੀਡੀਓ।
ਹੁਣ ਇਸ ਬੱਚੇ ਦਾ ਜਿਹੜਾ ਉਹਨਾਂ ਦੇ ਪਿਤਾ ਵੱਲੋਂ ਇੱਕ ਜਿਹੜੀ ਘਰੇ ਜਿਹੜਾ ਫੋਨ ਕੀਤਾ ਹੋਊਗਾ, ਜਿਸ ਦੇ ਵਿੱਚ ਗਲੇ ਦੀ ਜਿਹੜੀ ਇਨਫੈਕਸ਼ਨ ਆ ਉਹ ਜ਼ਿਆਦਾ ਫੈਲ ਰਹੀਆਂ ਨੇ ਅਤੇ ਜਿਹੜੇ ਦੰਦ ਨੇ ਉਹ ਭੁਰ ਰਹੇ ਨੇ। ਖਾਣਾ ਪੀਣਾ, ਉੱਥੋਂ ਦਾ ਪਾਣੀ ਹੋ ਸਕਦਾ ਜਿਹੜਾ ਕਿਸ ਤਰ੍ਹਾਂ ਦਿੱਤਾ ਜਾ ਰਿਹਾ, ਕੀ ਦਿੱਤਾ ਜਾ ਰਿਹਾ, ਇਹ ਤਾਂ ਕੁਦਰਤ ਨੂੰ ਪਤਾ ਗਾ। ਹੁਣ ਇਸ ਬੱਚੇ ਨੇ ਸੈਂਟਰ ਸਰਕਾਰ ਤੋਂ ਗੁਹਾਰ ਲਾਈ ਆ, ਪਰ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਜਿਹੜਾ ਧਿਆਨ ਦੇਣਾ ਜ਼ਰੂਰੀ ਆ, ਕਿਉਂਕਿ ਅਸੀਂ ਤਾਂ ਪਹਿਲੇ ਕਹਿ ਕਹਿ ਕੇ ਹੰਭ ਗਏ ਆ ਕਿ ਜਿਹੜਾ ਕਿਸੇ ਨੂੰ ਵੀ ਜਿਹੜਾ ਇਸ ਤਰ੍ਹਾਂ ਨਜਾਇਜ਼ ਰੱਖਣਾ, ਕਿਸੇ ਉੱਤੇ ਪਰਚੇ ਝੂਠੇ ਪਾਉਣੇ, ਕਿਸੇ ਨੂੰ ਇੱਕ ਕਿੜ ਕੱਢਣੀ ਵਾਲਾ ਕੰਮ ਆ, ਜਿਹੜਾ ਬਹੁ ਗਿਣਤੀ ਨੂੰ ਖੁਸ਼ ਕਰਨ ਵਾਲਾ ਕੰਮ ਆ, ਇਹ ਸਰਕਾਰਾਂ ਹਮੇਸ਼ਾ ਚੱਲਦੀਆਂ ਰਹੀਆਂ ਆ। ਪਰ ਹੁਣ ਬੱਚੇ ਦੀ ਜਿਹੜੀ ਅਪੀਲ ਹੈ, ਇਹ ਬੜੀ ਭਾਵੁਕ ਅਪੀਲ ਆ। ਅਤੇ ਜਿਹੜਾ ਫਿਰ ਕਸੂਰ ਫਿਰ ਕਿਹਾ ਜਾਂਦਾ ਗਾ, ਸਿੱਖਾਂ ਦਾ ਕਸੂਰ ਲਾਇਆ ਜਾਂਦਾ ਗਾ। ਇਹ ਨੱਬੇ ਬਾਨਵੇਂ ਦਹਾਕੇ ਵਿੱਚ, ਚੁਰਾਸੀ ਵਿੱਚ ਸਾਰਾ ਕੁਝ ਇਹ ਸਿੱਖਾਂ ਦੇ ਨਾਲ ਹੋਇਆ ਗਾ। ਸਿੱਖਾਂ ਨੂੰ ਘਰੇ ਨਹੀਂ ਟਿਕਣ ਦਿੱਤਾ ਜਾਂਦਾ ਸੀ। ਪਾਠ ਕਰਦੇ ਸਿੰਘ ਪੁਲਿਸ ਚੱਕ ਕੇ ਲੈ ਜਾਂਦੀ, ਨੰਬਰਦਾਰ ਚੌਂਕੀਦਾਰ ਛੁਡਾ ਲਿਆਉਂਦਾ, ਫੇਰ ਚੱਕ ਕੇ ਲੈ ਜਾਂਦੇ, ਫੇਰ ਛੁਡਾ ਲਿਆਉਂਦੇ। ਹਾਰ ਕੇ ਅੱਕ ਕੇ ਲੋਕਾਂ ਨਾਲ ਜਿਹੜਾ ਹਥਿਆਰ ਚੱਕਣ ਲਈ ਮਜਬੂਰ ਹੋਣਾ ਪਿਆ ਸੀ। ਇਹ ਗੱਲਾਂ ਸਾਡੀਆਂ ਕਿਤਾਬਾਂ ਵਿੱਚ ਵੀ ਲਿਖੀਆਂ ਨੇ। ਇਹ ਗੱਲਾਂ ਸਾਡੇ ਸਿਆਣੇ ਬਜ਼ੁਰਗਾਂ ਤੋਂ ਤੁਸੀਂ ਪੁੱਛ ਲਓ ਕਿ ਮੈਂ ਇਹ ਆਪਦੇ ਕੋਲੋਂ ਨਹੀਂ ਕਹਿੰਦਾ ਕਿ ਇਹ ਜਿਹੜਾ ਨੱਬੇ ਬਾਨਵੇਂ ਦੇ ਵਿੱਚ ਜਿਹੜਾ ਇੱਕ ਮਾਹੌਲ ਕਰੈਕਟ ਹੋਇਆ ਸੀ, ਜਿਸ ਨੂੰ ਇਹ ਅੱਤਵਾਦੀ ਦਾ ਨਾਂ ਕਹਿੰਦੇ ਆ, ਪਰ ਸਿੰਘਾਂ ਵੱਲੋਂ ਉਸ ਨੂੰ ਖਾੜਕੂਵਾਦ ਕਿਹਾ ਜਾਂਦਾ ਸੀ ਕਿ ਆਪਣੇ ਹੱਕਾਂ ਲਈ ਸੰਘਰਸ਼ ਕਰਨਾ। ਅਤੇ ਉੱਥੇ ਜਿਹੜਾ ਇਹ ਜਿਹੜਾ ਪੰਜਾਬ ਸਰਕਾਰ ਦੇ ਪੰਜਾਬ ਦੇ ਜਿਹੜੇ ਹਾਲਾਤ ਬਣੇ, ਫਿਰ ਪੰਜਾਬ ਸਰਕਾਰ ਦੇ ਬਣੇ, ਜੋ ਕੁਝ ਵਾਪਰਿਆ ਬਹੁਤ ਮੰਦਭਾਗਾ ਅਤੇ ਮਾੜਾ ਸੀ। ਲੋਕਾਂ ਦੇ ਜਿਹੜੇ ਨੌਜਵਾਨ ਗੱਭਰੂ ਅਜੇ ਤੱਕ ਜਿਨ੍ਹਾਂ ਦੀਆਂ ਲਾਸ਼ਾਂ ਤੱਕ ਨਹੀਂ ਦਿੱਤੀਆਂ ਗਈਆਂ, ਮਾਤਾ ਪਿਤਾ ਬੁੱਢੇ ਹੋ ਹੋ ਕੇ ਇਸ ਜ਼ਿੰਦਗੀ ਤੋਂ ਆਪਣੇ ਪੁੱਤਾਂ ਨੂੰ ਉਡੀਕ ਉਡੀਕ ਕੇ ਤਰਸਦੇ ਜਿਹੜੇ ਅਲਵਿਦਾ ਕਹਿ ਗਏ। ਕਈ ਮਾਵਾਂ ਪੁੱਤਾਂ ਨੇ ਇੰਟਰਵਿਊ ਵੀ ਕੀਤੀ ਆ, ਕਈ ਮੇਰੇ ਆਰਟੀਕਲ ਅਖਬਾਰਾਂ ਦੇ ਵਿੱਚ ਲੱਗੇ ਨੇ, ਜਿਨ੍ਹਾਂ ਦੇ ਵਿੱਚ ਮੈਂ ਲਿਖਿਆ ਸੀ ਕਿ ਹਜ਼ਾਰਾਂ ਲੱਖਾਂ ਜਿਹੜੇ ਨੌਜਵਾਨ ਨੇ ਸ਼ਹੀਦ ਕੀਤੇ ਨੇ, ਇਹਨਾਂ ਦਾ ਲੇਖਾ ਜੋਖਾ ਕੌਣ ਕਰੂਗਾ। ਇੱਕ ਕਹਾਵਤ ਆ, ਤੁਸੀਂ ਸੁਣੀ ਹੋਣੀ ਆ ਹੁਣ ਮੇਰੇ ਫਿਲਹਾਲ ਚੇਤੇ ਨਹੀਂ, ਮੈਂ ਤੁਹਾਨੂੰ ਉਹ ਸੁਣਾਵਾਂਗਾ ਜ਼ਰੂਰ ਕਿ ਬੁੱਢੇ ਮਾਂ-ਬਾਪ ਲਈ ਉਹ ਕਹਾਵਤ ਸੀ, ਜਿਸ ਤਰ੍ਹਾਂ ਕਹਿੰਦੇ ਇਸ ਤਰ੍ਹਾਂ ਸੀ ਨਾ, ਅੰਨ੍ਹੀ ਹੋ ਗਈ ਸੀ ਵਿਯੋਗ ਦੇ ਵਿੱਚ ਵੀ ਤੜਫ ਤੜਫ ਕੇ ਉਹ ਮਰ ਗਈ ਸੀ। ਸ਼ਾਇਦ ਇਹ ਪੂਰੀ ਕਹਾਵਤ ਮੇਰੇ ਹੁਣ ਮੈਂ ਫਿਲਹਾਲ ਵਿਸਰ ਗਈ ਕਿ ਸਾਡੇ ਜਿਹੜੇ ਇੱਥੇ ਬਜ਼ੁਰਗ ਮਾਤਾ ਪਿਤਾ ਸਾਰੇ ਜਿਹੜੇ ਕਿ ਆਪਣੇ ਪੁੱਤਾਂ ਦੀਆਂ ਲਾਸ਼ਾਂ ਨੂੰ ਉਡੀਕ ਉਡੀਕ ਕੇ ਇਸ ਸੰਸਾਰ ਤੋਂ ਅਲਵਿਦਾ ਕਹਿ ਗਏ ਨੇ। ਉਹ ਉਡੀਕੇ ਗਏ, ਕਹਿੰਦਾ ਜ਼ਾਲਮੋ, ਇੱਕ ਪਿਤਾ ਦੇ ਬੋਲ ਨੇ, ਕਹਿੰਦਾ ਜ਼ਾਲਮੋ ਮੇਰੇ ਪੁੱਤਰ ਦੀਆਂ ਸਿਰਫ ਲਾਸ਼ਾਂ ਹੀ ਦੇ ਦਿਓ ਤਾਂ ਕਿ ਮੈਂ ਆਪਣੇ ਪੁੱਤਾਂ ਦਾ ਹੱਥੀਂ ਸੰਸਕਾਰ ਤਾਂ ਕਰ ਸਕਾਂ, ਹੱਥੀਂ ਜਿਹੜਾ ਸੰਸਕਾਰ ਕਰ ਸਕਾਂ, ਉਹਦਾ ਮੈਂ ਭੋਗ ਤਾਂ ਪਾ ਸਕਾਂ। ਕਿ ਦਰਿੰਦਿਓ ਤੁਸੀਂ ਇਹ ਮੇਰੇ ਪੁੱਤ ਨਾਲ ਜੋ ਕੀਤਾ ਉਹ ਤਾਂ ਕਰ ਹੀ ਦਿੱਤਾ, ਮੈਂ ਜਾਂਦੀ ਵਾਰ ਆਪਣੇ ਪੁੱਤ ਦਾ ਜਿਹੜਾ ਮੂੰਹ ਦੇਖ ਲਵਾਂ। ਇਹੋ ਜਿਹੇ ਜਿਹੜੇ ਸਵਾਲ ਨੇ ਨਿਕਲਦੇ ਨੇ ਸਾਡੇ ਬਜ਼ੁਰਗਾਂ ਦੇ, ਮਾਤਾ ਪਿਤਾ ਦੇ। ਕੁਝ ਬਹੁਤ ਸਾਰੇ ਅਜੇ ਜਿਹੜੇ ਜਿਉਂਦੇ ਨੇ, ਉਹਨਾਂ ਦੀ ਵੀ ਮੈਂ ਇੰਟਰਵਿਊਆਂ ਕਰਨੀਆਂ ਨੇ। ਬੜਾ ਦੁਖਦਾਈ ਸਮਾਂ ਸੀ ਜਦੋਂ ਇਹ ਗੱਲਾਂ ਅਸੀਂ ਜਾਂਦੇ ਹਾਂ। ਇੱਕ ਬੇਬੇ ਨੇ ਦੱਸਿਆ ਕਿ ਮੇਰਾ ਪੁੱਤ ਖਾੜਕੂਵਾਦ ਵਿੱਚ ਚਲਿਆ ਗਿਆ ਕਿ ਪੁਲਿਸ ਤੋਂ ਅੱਕ ਕੇ, ਉਹ ਵੀ ਰੋਜ਼ ਪੁਲਿਸ ਚੱਕ ਕੇ ਲੈ ਜਾਂਦੀ, ਛੁਡਾ ਲਿਆਉਂਦੇ, ਚੱਕ ਕੇ ਲੈ ਜਾਂਦੀ, ਛੁਡਾ। ਆਖਰ ਇੱਕ ਦਿਨ ਕਹਿੰਦੀ ਅੱਕਿਆ ਹੋਇਆ ਉਹ ਭੱਜ ਗਿਆ। ਫਿਰ ਪੁਲਿਸ ਨੇ ਕਹਿੰਦੀ ਇੱਕ ਪਿੰਡ ਦੇ ਵਿੱਚ ਘੇਰ ਲਿਆ ਤੇ ਮੇਰਾ ਪੁੱਤ ਦੂਜਾ ਸੀ ਜਿਹੜਾ, ਉਹ ਜੀਰੀ ਦਾ ਹਿਸਾਬ ਕਰਨ ਜਾਂਦਾ ਸੀ ਸ਼ਹਿਰ 'ਚ, ਲਾਗੇ ਸ਼ਹਿਰ ਪੈਂਦਾ ਗਾ। ਪਰ ਕਿਸੇ ਨੇ ਮੁਖਬਰੀ ਕਰ ਦਿੱਤੀ ਕਿ ਕਹਿੰਦੇ ਮੇਰਾ ਪੁੱਤ ਨੂੰ ਚੱਕ ਵੀ ਕਿ ਉਹ 'ਚੋਂ ਬੱਸ ਵਿੱਚੋਂ ਜਿਹੜਾ ਲਾਹ ਕੇ ਇਹ ਕਹਿ ਦਿੱਤਾ ਕਿ ਜਾਂ ਤੇਰੇ ਭਾਈ ਦੀ ਤਾਂ ਲਾਸ਼ ਪਈ, ਉਹਨੂੰ ਚੱਕ ਕੇ ਲਿਆ। ਤੇ ਉਸ ਤੋਂ ਬਾਅਦ ਉਸ ਜਿਹੜੇ ਉਸਦੇ ਭਾਈ ਸੀ ਨਿਰਦੋਸ਼ ਵਿਚਾਰਾ, ਕਿ ਉਹਨੂੰ ਕੀ ਪਤਾ ਸੀ, ਉਹ ਚੜ੍ਹਿਆ ਤਾਹਾਂ ਚੁਬਾਰੇ ਤੇ ਤੇ ਗੋਲੀਆਂ ਮਾਰ ਕੇ ਉਹਨੂੰ ਵੀ ਸ਼ਹੀਦ ਕਰ ਦਿੱਤਾ। ਕਿਸੇ ਦਾ ਸਾਰਾ ਪਰਿਵਾਰ ਜਿਹੜਾ ਸ਼ਹੀਦ ਹੋ ਗਿਆ, ਕਿਸੇ ਦੇ ਤਿੰਨ ਪੁੱਤ ਨੇ, ਤਿੰਨੇ ਪੁੱਤ ਸ਼ਹੀਦ ਹੋ ਗਏ, ਕਿਸੇ ਦੇ ਪਿਤਾ ਮਾਤਾ, ਬੜਾ ਕੁਝ ਆ ਸੁਣਾਉਣ ਨੂੰ, ਪਰ ਇਹ ਦਰਦ ਕਹਾਣੀਆਂ ਬਹੁਤ ਨੇ। ਮੇਰਾ ਕਹਿਣ ਦਾ ਭਾਵ ਕਿ ਮੇਰਾ ਜਿਹੜਾ ਇਹ ਸੁਣਾਉਣ ਦਾ ਮਕਸਦ ਇਹ ਸੀ, ਜਿਹੜਾ ਮੈਂ ਤੁਹਾਨੂੰ ਇਹ ਕੁਝ ਉਦਾਹਰਨਾਂ ਦਿੱਤੀਆਂ ਉੱਨੀ ਸੌ ਨੱਬੇ ਬਾਨਵੇਂ ਦਾ ਦਹਾਕੇ ਦਾ ਜਿਹੜਾ ਇਹ ਬੋਲ ਆ, ਉਹ ਕਈ ਵਾਰੀ ਯਾਦ ਆਉਂਦੇ ਨੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਧੀਆਂ ਪੁੱਤਰਾਂ ਦੇ ਨਾਲ ਵਾਪਰੇ ਨੇ। ਪਰ ਸਾਡੀਆਂ ਜਿਹੜੀਆਂ ਹੁਣ ਸਮੇਂ ਦੀਆਂ ਹਕੂਮਤਾਂ ਨੇ, ਜ਼ਾਲਮ ਸਰਕਾਰਾਂ ਨੇ, ਇਹਨਾਂ ਨੇ ਵੀ ਉਹੀ ਢੰਗ ਫੜ ਲਿਆ ਕਿ ਚੱਕੋ ਜੇਲ੍ਹਾਂ 'ਚ ਨੌਜਵਾਨ ਚੱਕੋ ਜੇਲ੍ਹਾਂ 'ਚ ਥਾਣਿਆਂ 'ਚ ਤਸ਼ੱਦਦ ਕਰਦੇ ਨੇ, ਜਿਵੇਂ ਨਵਦੀਪ ਜਲਵਖੇੜਾ ਨੇ ਦੱਸਿਆ ਗਾ ਕਿ ਪੰਤਾਲੀ ਜਾਣੇ ਪੁਲਿਸ ਵਾਲਿਆਂ ਨੇ ਤਸ਼ੱਦਦ ਕੀਤਾ, ਰਲ ਕੇ ਪੰਤਾਲੀ ਜਾਣਿਆਂ ਨੇ ਬਰਫ਼ 'ਤੇ ਨੰਗਿਆਂ ਲਟਾ ਦੇਣਾ, ਚੌ ਜਾਣਿਆਂ ਨੇ ਚ ਉੱਤੇ ਜਾ ਕੇ ਚੜ੍ਹ ਜਾਣਾ, ਮੋਟਾ ਘੋਟਾ ਰੱਖ ਲੈਣਾ, ਮੂੰਹ ਪਾਣੀ ਵਿੱਚ ਡੁਬੋ ਦੇਣਾ, ਕਰੰਟ ਲਾ ਦੇਣਾ, ਪੁੱਠਾ ਟੰਗਣਾ, ਤੇ ਇਸ ਤਰ੍ਹਾਂ ਜਿਹੜੇ ਹਾਲਾਤ ਨੇ ਸਾਡੇ ਨੌਜਵਾਨਾਂ ਨਾਲ ਅੱਜ ਵੀ ਬੀਤ ਰਹੇ ਨੇ ਇੱਥੇ। ਪਰ ਕੋਈ ਸੱਚ ਬੋਲਣ ਨੂੰ ਤਿਆਰ ਨਹੀਂ। ਸੱਚ ਬੋਲਦਾ ਉਹਨਾਂ ਉੱਤੇ ਵੀ ਜਿਹੜੇ ਇਹੋ ਜਿਹੇ ਕੇਸ ਪਾਏ ਜਾਂਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਕਿ ਜ਼ਿੰਦਗੀ ਰਹੇ ਨਾ ਰਹੇ, ਉਹ ਤਾਂ ਅਕਾਲ ਪੁਰਖ ਦੇ ਵਾਹਿਗੁਰੂ ਦੇ ਭਾਣੇ ਵਿੱਚ ਆ, ਪਰ ਅਸੀਂ ਸੱਚ ਜਿਹੜਾ ਤੁਹਾਡੇ ਤੱਕ ਲੈ ਕੇ ਆਵਾਂਗੇ। ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਜਿੰਨੇ ਤੁਸੀਂ ਸਬਸਕ੍ਰਾਈਬ ਕਰੋਗੇ, ਮੇਰਾ ਕੋਈ ਮੋਟਿਵ ਕੋਈ ਹੋਰ ਨਹੀਂ, ਮੇਰਾ ਮੋਟਿਵ ਇਹ ਆ ਕਿ ਜਿੰਨੀ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ, ਜਿਹੜਾ ਸਾਡੇ ਨਾਲ ਨੱਬੇ ਬਾਨਵੇਂ ਦੇ ਵਿੱਚ ਹੋਇਆਗਾ, ਤੇ ਮੈਂ ਉਸ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਉਹਨਾਂ ਦੀਆਂ ਮੈਂ ਇੰਟਰਵਿਊਆਂ ਕਰਾਂ, ਤਾਂ ਲੋਕਾਂ ਦੇ ਸਾਹਮਣੇ ਜਿਹੜਾ ਅੱਧਾ ਸੱਚ ਦਿਖਾਇਆ ਗਾ ਗਿਆ ਗਾ, ਤੇ ਉਹ ਪੂਰਾ ਸੱਚ ਮੈਂ ਤੁਹਾਡੇ ਤੱਕ ਲੈ ਕੇ ਆਵਾਂਗਾ। ਇਹਦਾ ਨਾਂ ਵੀ ਮੈਂ ਜਿਹੜਾ ਧਰਿਆ ਗਾ ਪੂਰਾ ਸੱਚ। ਕਿਸ ਤਰ੍ਹਾਂ ਤੁਸੀਂ ਜਿਹੜੇ ਸਾਡੇ ਨੌਜਵਾਨ ਨੇ ਜਾਂ ਬਜ਼ੁਰਗ ਨੇ ਉਹਨਾਂ ਨੂੰ ਪਤਾ, ਬੱਚਿਆਂ ਨੌਜਵਾਨਾਂ ਨੂੰ ਤਾਂ ਕੀ ਪਤਾ। ਗੱਲ ਅੱਜ ਆਪਾਂ ਕਰਦੇ ਸੀ ਪ੍ਰਧਾਨ ਮੰਤਰੀ ਬਾਜੇਕੇ ਦੀ ਤੇ ਉਹਨਾਂ ਨੌ- ਸਿੰਘਾਂ ਦੇ ਜਿਹੜੇ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਤੀਹ ਦੇ ਕਰੀਬ ਜਿਹੜੇ ਪੰਜਾਬ ਦੇ ਜੇਲ੍ਹਾਂ ਵਿੱਚ ਬੰਦ ਆ, ਤੇ ਦੁਬਾਰੇ ਉਹਨਾਂ ਤੇ ਐਨ ਐਸ ਏ ਲਗਾ ਦਿੱਤੀ ਆ। ਐਮਪੀ ਬਣਨ ਤੋਂ ਬਾਅਦ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਛੱਡਿਆ ਜਾ ਰਿਹਾ। ਹੁਣ ਵੇਖਦੇ ਹਾਂ ਬਾਈ ਜੁਲਾਈ ਨੂੰ ਜਿਹੜਾ ਮਾਨਸੂਨ ਜਿਹੜਾ ਸੰਸਦ ਦੇ ਵਿੱਚ ਜਿਹੜਾ ਇੱਕ ਸ਼ੁਰੂ ਹੋਣ ਵਾਲਾ ਗਾ ਸੈਸ਼ਨ ਸ਼ੁਰੂ ਹੋਊਗਾ, ਦੇਖਦੇ ਹਾਂ ਉਹਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਓਮ ਬਿਰਲਾ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਤਾਂ ਪਾਈ ਆ। ਵੇਖਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉੱਥੇ ਬੋਲਣ ਦਿੱਤਾ ਜਾਂਦਾ ਨਹੀਂ ਦਿੱਤਾ ਜਾਂਦਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਧੰਨਵਾਦ ਤੁਹਾਡਾ, ਵੀਡੀਓ ਨੂੰ ਪੂਰੀ ਸੁਣਿਆ ਕਰੋ ਤੇ ਆਪਣੇ ਕਮੈਂਟ ਜ਼ਰੂਰ ਲਿਖਿਆ ਕਰੋ, ਕਿਉਂਕਿ ਜੇਕਰ ਤੁਸੀਂ ਕਮੈਂਟ ਲਿਖੋਗੇ ਤਾਂ ਮੈਨੂੰ ਪਤਾ ਲੱਗਦਾ ਗਾ, ਹੌਸਲਾ ਅਫਜ਼ਾਈ ਵੀ ਹੁੰਦਾ ਗਾ। ਮੈਂ ਕਿਸੇ ਨੂੰ ਨਹੀਂ ਕਹਿੰਦਾ ਗਾ ਤੁਸੀਂ ਮੇਰੀ ਗੱਲਾਂ ਨਾਲ ਸਹਿਮਤ ਹੋ ਨਾ ਸਹਿਮਤ ਹੋ, ਤੁਹਾਡੇ ਕਮੈਂਟ ਕਿਵੇਂ ਨੇ ਨਹੀਂ ਕਿਸ ਤਰ੍ਹਾਂ ਨੇ, ਇਹ ਤੁਹਾਡੀ ਸੋਚ ਮੁਤਾਬਕ ਆ। ਜਿਸ ਜਿਹਦੀ ਆਪਣੀ ਸੋਚ ਹੁੰਦੀ ਆ ਉਹ ਆਪਣੀ ਸੋਚ ਮੁਤਾਬਕ ਹੀ ਜਿਹੜਾ ਸਭ ਕੁਝ ਕਰਦਾ ਤੇ ਲਿਖਦਾ ਗਾ। ਆਪਾਂ ਕਿਸੇ ਦੀ ਸੋਚ ਨੂੰ ਬਦਲ ਨਹੀਂ ਸਕਦੇ। ਧੰਨਵਾਦ ਸਾਰਿਆਂ ਦਾ ਜਿਹੜੇ ਸੁਣਨ ਵਾਲੇ ਨੇ, ਜਿਹੜੇ ਮੈਨੂੰ ਚਾਹਣ ਵਾਲੇ ਨੇ, ਤੇ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਕਰਦੇ ਹੋ, ਕਮੈਂਟ ਵੀ ਲਿਖਦੇ ਹੋ, ਤੇ ਮੈਨੂੰ ਦਿਓ ਇਜਾਜ਼ਤ। ਫਿਰ ਸ਼ਾਮ ਤੱਕ ਆਪਾਂ ਕਿਸੇ ਹੋਰ ਜਿਹੜਾ ਐਪੀਸੋਡ ਦੇ ਨਾਲ, ਕਿਸੇ ਨਵੀਂ ਵਿਚਾਰ ਦੇ ਨਾਲ ਕਿਸੇ ਹੋਰ ਦੀ ਚਰਚਾ ਕਰਾਂਗੇ। ਉਹਦੇ ਤੱਕ ਦਿਓ ਮੈਨੂੰ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।